ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਇੱਕ ਕਵਿਤਾ, ਸੇਵਾ ਨੂੰ ਮਿਲਦਾ ਮੇਵਾ। ਦਰਸ਼ਨ ਨੂੰ ਦਿਲ ਤਰਸ ਰਿਹਾ ਏ, ਮੱਛਲੀ ਵਾਂਗੂ ਤੜਫ ਰਿਹਾ ਏ। ਮੀਂਹ ਛਮਾ ਛਮ ਵਰਸ ਰਿਹਾ ਏ, ਪ੍ਰੇਮ ਘਟਾ ਚੜ੍ਹ ਆਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ। ਕਰਦੇ ਮਨ ਦੇ ਦੂਰ ਹਨੇਰੇ, ਬਖਸ਼ ਦੇਵੀਂ ਸਭ ਔਗਣ ਮੇਰੇ। ਕਰਦੇ ਮਨ ਦੇ ਦੂਰ ਹਨੇਰੇ, ਬਖਸ਼ ਦੇਵੀਂ ਸਭ ਔਗਣ ਮੇਰੇ। ਕੀਤੇ ਨੇ ਮੈਂ ਪਾਪ ਬਥੇਰੇ, ਅਰਜ਼ਾਂ ਆਖ ਸੁਣਾਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ। ਮਮਤਾ ਨੇ ਮਨ ਮੈਲਾ ਕਰਿਆ, ਮਾਇਆ ਨੇ ਹੰਕਾਰ ਹੈ ਭਰਿਆ। ਨਾਮ ਬਿਨਾਂ ਨਾ ਜਾਵੇ ਤਰਿਆ, ਚਾਬੀਆਂ ਆਪ ਗਵਾਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ। ਸਤਿਗੁਰ ਮੇਰੇ ਨਾਮ ਕੁਰਾਣੀ, ਭਵ ਸਾਗਰ ਦਾ ਗਹਿਰਾ ਪਾਣੀ। ਸਤਿਗੁਰ ਮੇਰੇ ਨਾਮ ਗੁਰਾਣੀ, ਭਵ ਸਾਗਰ ਦਾ ਗਹਿਰਾ ਪਾਣੀ। ਲੰਘਿਆ ਨਾ ਜਾਵੇ ਬਿਨ ਪਾਣੀ, ਬੇੜੀਆਂ ਆਪ ਡੁਬਾਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ। ਢਲ ਗਈ ਉਮਰ ਜਵਾਨੀ ਸਾਰੀ, ਗੁਰਮਨ ਹੋ ਗਈ ਜਾਨ ਪਿਆਰੀ। ਢਲ ਗਈ ਉਮਰ ਜਵਾਨੀ ਸਾਰੀ, ਗੁਰਮਨ ਹੋ ਗਈ ਜਾਨ ਪਿਆਰੀ। ਅੱਜ ਕੱਲ੍ਹ ਕਰਦੇ ਐ ਉਮਰ ਗੁਜ਼ਾਰੀ, ਕੀਤਿਆਂ ਅਕਾਲ ਚੜਾਈਆਂ ਚਿੱਠੀਆਂ ਪ੍ਰੇਮ ਦੀਆਂ। ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ ਚਿੱਠੀਆਂ ਪ੍ਰੇਮ ਦੀਆਂ, ਲਿਖ ਸਤਿਗੁਰ ਵੱਲ ਪਾਈਆਂ।